ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Garhshankar ਦੇ ਪਿੰਡ ਨਰਿਆਲਾ, ਬੱਡੋਆਣ, ਸਰਦੂਲਾਪੁਰ, ਗੰਦੋਵਾਲ ਆਦਿ ਪਿੰਡਾਂ ਦੀ ਜ਼ਮੀਨ ਉੱਤੇ ਇੱਕ ਸੀਮੈਂਟ ਕੰਪਨੀ ਦੇ ਲੱਗ ਰਹੇ ਪਲਾਂਟ ਦੇ ਖਿਲਾਫ ਪਿੰਡ ਵਾਸੀਆਂ ਦਾ ਵਿਰੋਧ ਲਗਾਤਾਰ ਜਾਰੀ ਹੈ। ਪਿੰਡ ਵਾਸੀਆਂ ਦਾ ਆਰੋਪ ਹੈ ਕਿ ਇਸ ਸੀਮੈਂਟ ਫੈਕਟਰੀ ਦੇ ਲੱਗ ਰਹੇ ਪਲਾਂਟ ਦੇ ਕਾਰਨ 10 ਕਿਲੋਮੀਟਰ ਦਾ ਖੇਤਰ ਪ੍ਰਭਾਵਿਤ ਹੋਵੇਗਾ ਅਤੇ 20 ਦੇ ਕਰੀਬ ਪਿੰਡਾਂ ਦੇ ਲੋਕਾਂ ਨੂੰ ਨੁਕਸਾਨ ਝੱਲਣਾ ਪਵੇਗਾ। ਪਿੰਡ ਵਾਸੀਆਂ ਵੱਲੋਂ ਵਾਤਾਵਰਣ ਬਚਾਓ ਸੰਘਰਸ਼ ਕਮੇਟੀ ਬਣਾਈ ਗਈ ਹੈ, ਜਿਸ ਦੇ ਤਹਿਤ ਐਸਡੀਐਮ ਗੜ੍ਹਸ਼ੰਕਰ ਸ਼ਿਵਰਾਜ ਬੱਲ ਨੂੰ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਮੰਗ ਪੱਤਰ ਜਾਰੀ ਕੀਤਾ ਗਿਆ। ਵਾਤਾਵਰਣ ਬਚਾਓ ਸੰਘਰਸ਼ ਕਮੇਟੀ ਨੇ ਮੰਗ ਕੀਤੀ ਹੈ ਕਿ ਇੰਪੈਕਟ ਡਿਟੇਲ ਰਿਪੋਰਟ ਉਪਲਬਧ ਕਰਾਈ ਜਾਵੇ। 19 ਜਨਵਰੀ ਨੂੰ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਕੀਤੀ ਗਈ ਪਬਲਿਕ ਜਨ ਸੁਣਵਾਈ ਨੂੰ ਰੱਦ ਕੀਤਾ ਜਾਵੇ ਅਤੇ ਦੁਬਾਰਾ ਲੋਕਾਂ ਦੀ ਰਾਏ ਲਈ ਜਾਵੇ। ਇਸ ਪਲਾਂਟ ਲਈ ਖਰੀਦੀ ਗਈ ਜ਼ਮੀਨ ਉੱਤੇ ਖੇਤੀ ਕੀਤੀ ਜਾ ਰਹੀ ਹੈ ਅਤੇ ਸਿੰਚਾਈ ਦੇ ਲਈ ਟਿਊਬਵੈੱਲ ਲੱਗੇ ਹੋਏ ਹਨ। ਇਸ ਦੇ ਆਸ-ਪਾਸ ਸੰਘਣੀ ਆਬਾਦੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਪਲਾਂਟ ਨੂੰ ਬਣਨ ਤੋਂ ਰੋਕਿਆ ਜਾਵੇ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਕ੍ਰੀਏਟ ਕਰਨ ਵਾਲੀ ਫੈਕਟਰੀ ਲੱਗ ਰਹੀ ਹੈ। ਇਹਦੀ ਜੀਂਦੀ ਜਾਗਦੀ ਐਗਜ਼ਾਮਪਲ, ਉਦਾਹਰਨ, ਘਨੌਲੀ ropar ਦੇ ਕੋਲ ਬਹੁਤ ਵੱਡਾ ਸੀਮੈਂਟ ਪਲਾਂਟ ਨਹੀਂ ਲਾਇਆ ਹੋਇਆ। ਉੱਥੇ ਅੱਜ ਵੀ ਜਾ ਕੇ ਦੇਖ ਲਓ, 25-30 ਪਿੰਡਾਂ ਦੀਆਂ ਪੰਚਾਇਤਾਂ ਰੋਂਦੀਆਂ, ਲੋਕੀ ਰੋਂਦੇ, ਲੋਕਾਂ ਨੂੰ ਕਿੰਨੀਆਂ ਬਿਮਾਰੀਆਂ ਲੱਗ ਗਈਆਂ, ਲੇਕਿਨ ਪ੍ਰਸ਼ਾਸਨ ਅੱਜ ਨਹੀਂ ਸੁਣ ਰਿਹਾ। ਇੱਕ ਵਾਰੀ ਇਹ ਫੈਕਟਰੀ ਲੱਗ ਗਈ ਤਾਂ ਡੈਫੀਨੇਟਲੀ ਇੱਥੇ 15-15 ਕਿਲੋਮੀਟਰ ਤੱਕ, ਗੜ੍ਹਸ਼ੰਕਰ ਲਾ ਲਓ, ਮਾਲਪੁਰ ਲਾ ਲਓ, ਇੱਧਰ ਪਿੰਡ ਲਾ ਲਓ, ਕੋਟ ਫਤੂਹੀ ਲਾ ਲਓ, ਇੱਥੇ ਦੇ ਸਾਰੇ ਲੋਕਾਂ ਦਾ ਜੀਣਾ ਹਰਾਮ ਹੋ ਜਾਏਗਾ। ਤੇ ਜਿਹੜਾ ਕਿ ਅਸੀਂ ਕਦੀ ਵੀ ਕਿਸੇ ਵੀ ਕੋਸਟ ਤੇ ਅਸੀਂ ਨਹੀਂ ਚਾਹਾਂਗੇ। ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਫੈਕਟਰੀ ਨਾ ਲੱਗੇ ਔਰ ਲੋਕੀ ਵੀ ਇਹੀ ਚਾਹੁੰਦੇ ਆ ਇਹ ਫੈਕਟਰੀ ਨਾ ਲੱਗੇ ਔਰ ਇਹ ਫੈਕਟਰੀ ਅਸੀਂ ਕਿਸੇ ਵੀ ਹਾਲਤ ਵਿੱਚ ਨਹੀਂ ਲੱਗਣ ਦੇਵਾਂਗੇ। ਚਾਹੇ ਹੋਰ ਲੋਕਾਂ ਨੂੰ ਨਹੀਂ ਪਤਾ, ਜਿਹੜੀ ਕਿ ਅਸੀਂ ਅੱਜ ਰਿਸਪੈਕਟਡ ਐਸਡੀਐਮ ਸਾਹਿਬ ਦੇ ਆਪਣੀ ਦਰਖਾਸਤ ਦਿੱਤੀ ਆ, ਉਹਨਾਂ ਨੂੰ ਦੱਸਿਆ ਵੀ ਇਹ ਤੋਂ ਬੜਾ ਵੱਡਾ ਧੋਖਾ ਕੀਤਾ ਗਿਆ ਗੁਜਰਾਤ ਊਰਜਾ ਵੱਲੋਂ ਔਰ ਜਾਂ ਹੋਰ ਅਧਿਕਾਰੀਆਂ ਨੇ ਜਾਂ ਕਰਮਚਾਰੀਆਂ ਨੇ ਮਿਲ ਕੇ ਇਹ ਧੋਖਾ ਕੀਤਾ ਗਿਆ। ਇਹਨੂੰ ਦੁਬਾਰਾ ਇਹਦੇ ਪ੍ਰੋਸੈਸ ਵਿੱਚ ਪਾਇਆ ਜਾਵੇ, ਲੋਕਾਂ ਨੂੰ ਜਨਤਕ ਕੀਤਾ ਜਾ ਕੇ, ਲੋਕਾਂ ਦਾ ਪਰਮਿਸ਼ਨ ਲਈ ਜਾ ਕੇ, ਲੋਕਾਂ ਨਾਲ ਸਾਂਝ ਕੀਤੀ ਜਾਵੇ ਕਿ ਫੈਕਟਰੀ ਅਸੀਂ ਲੱਗਣ ਦੇਣੀ ਆ ਜਾਂ ਨਹੀਂ ਲੱਗਣ ਦੇਣੀ, ਇਹਦੇ ਕੀ ਫਾਇਦੇ ਆ, ਇਹਦੇ ਕੀ ਨੁਕਸਾਨ ਹੈ। ਫਾਇਦੇ ਕੀ ਆ? ਇਹਦਾ ਕੋਈ ਫਾਇਦਾ ਨਹੀਂ ਹੋਣਾ, ਅਸੀਂ ਵਾਰ-ਵਾਰ ਦੱਸਦੇ ਹਾਂ, ਇਹਦਾ ਨੁਕਸਾਨ ਹੀ ਨੁਕਸਾਨ ਹੈ। ਨੁਕਸਾਨ ਵੀ ਇਦਾਂ ਦਾ ਹੋਊਗਾ ਕਿ ਸਾਨੂੰ ਪਿੰਡਾਂ ਦੇ ਪਿੰਡ ਖਾਲੀ ਹੋ ਜੂਗੇ। ਜਿਸ ਤਰ੍ਹਾਂ ਕਿ ਸਾਡਾ ਪਾਣੀ ਖਰਾਬ ਕੀਤਾ, ਹੁਣ ਇਹਨੇ ਸਾਡਾ ਵਾਤਾਵਰਨ ਖਰਾਬ ਕਰ ਦੇਣਾ। ਸੋ ਅਸੀਂ ਤਾਂ ਸਰਕਾਰ ਨੂੰ ਹੱਥ ਜੋੜ ਬੇਨਤੀ ਕਰਾਂਗੇ ਕਿ ਇਹ ਜਿਹੜੀ ਫੈਕਟਰੀ ਆ, ਇਹਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਵੇ, ਜਿੱਥੇ ਵੀ ਬਣਦਾ ਹੋਵੇ, ਲੇਕਿਨ ਨਰਿਆਲਾ ਸੈਲੇ ਦੇ ਕੋਲ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਇਹ ਫੈਕਟਰੀ ਕਿਸੇ ਵੀ ਹਾਲਤ ਵਿੱਚ ਅਸੀਂ ਲੱਗਣ ਨਹੀਂ ਦੇਵਾਂਗੇ।
ਦਿਨਾਂ ਦੇ ਵਿੱਚ ਸਾਡੇ ਇਲਾਕੇ 'ਚ ਇਹ ਗੱਲ ਸਾਹਮਣੇ ਆਈ ਸੀ ਕਿ ਅੰਬੂਜਾ ਸੀਮੈਂਟ ਫੈਕਟਰੀ ਦਾ ਇੱਕ ਪਲਾਂਟ ਪਿੰਡ ਰਣਿਆਲਾ ਦੇ ਵਿੱਚ ਲੱਗਣ ਜਾ ਰਿਹਾ ਹੈ, ਜਿਹਦੀ ਜਿਹੜੀ ਜਿੰਨੀ ਲੀਗਲ ਪ੍ਰੋਸੈਸ ਹੁੰਦੀ ਹੈ ਕਿ ਪਹਿਲਾਂ ਇਲਾਕੇ ਨੂੰ ਇਕੱਠੇ ਕਰਕੇ ਉੱਥੇ ਇੱਕ ਜਿਹੜੀ ਹੈ ਵੀ ਪਬਲਿਕ ਹੀਅਰਿੰਗ ਕਰਨੀ ਹੈ, ਉਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ। ਤੇ ਫਿਰ ਅਸੀਂ ਪੂਰੇ ਇਲਾਕੇ ਨੇ, ਆਪਣਾ 70-80 ਪਿੰਡਾਂ ਨੇ ਰਲ ਕੇ ਜਿਹੜੀ ਵਾਤਾਵਰਨ ਬਚਾਓ ਸੰਘਰਸ਼ ਕਮੇਟੀ ਦੁਆਬਾ ਬਣਾ ਕੇ ਡੀਸੀ ਹੁਸ਼ਿਆਰਪੁਰ ਸਾਹਿਬ ਨੂੰ, ਡੀਸੀ ਸਾਹਿਬ ਹੁਸ਼ਿਆਰਪੁਰ ਤੇ ਵਾਤਾਵਰਨ ਵਿਭਾਗ ਨਿਊ ਦਿੱਲੀ ਤੇ ਐਸਡੀਐਮ ਗੜ੍ਹਸ਼ੰਕਰ ਨੂੰ ਇਹ ਲਿਖ ਕੇ ਭੇਜਿਆ ਸੀਗਾ ਕਿ ਇਹ ਜਿਹੜੀ ਮੁੱਢਲੀ ਕਾਨੂੰਨੀ ਕਾਰਵਾਈ ਆ, ਜਿਹੜੀ ਪਹਿਲੀ ਕਰਨੀ ਸੀ, ਉਹ ਗਲਤ ਤਰੀਕੇ ਨਾਲ ਹੋਈ ਹੈ। ਸੋ ਉਹਦੇ ਸੰਬੰਧੀ ਸਾਡੀ ਇਹ ਫਿਰ ਮੀਟਿੰਗ ਡੀਸੀ ਸਾਹਿਬ ਦੇ ਕਹਿਣ ਤੇ ਅੱਜ ਐਸਡੀਐਮ ਸਾਹਿਬ ਨੂੰ ਜਿਹੜੇ ਲਿਖਤੀ ਆਰਡਰ ਆਏ ਸੀਗੇ ਕਿ ਇਹ ਅੰਬੂਜਾ ਸੀਮੈਂਟ ਫੈਕਟਰੀ ਵਾਲੇ ਤੇ ਨਾਲ ਜਿਹੜਾ ਪੋਲੂਸ਼ਨ ਕੰਟਰੋਲ ਬੋਰਡ ਪੰਜਾਬ ਦੇ ਅਫਸਰ ਤੇ ਇਲਾਕੇ ਦੇ ਮੋਹਤਬਰ ਵਿਅਕਤੀ, ਜਿਹਦੇ ਵਿੱਚ 80 ਪਿੰਡਾਂ ਤੋਂ ਮੋਹਤਬਰ ਵਿਅਕਤੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਅੱਜ ਇੱਥੇ ਸ਼ਾਮਲ ਹੋਏ ਆ। ਔਰ ਇਹ ਆਸ਼ਵਾਸਨ ਦਿੱਤਾ ਗਿਆ ਐਸਡੀਐਮ ਸਾਹਿਬ ਨੇ ਉਸ ਮੀਟਿੰਗ ਦੇ ਵਿੱਚ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿੱਥੇ ਅਸੀਂ ਵੱਖ-ਵੱਖ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ, ਸਭ ਤੋਂ ਪਹਿਲਾਂ ਜਿਹੜੇ ਹੋਰ ਪੱਖ ਨੇ ਵਿਚਾਰੇ ਜਾਣਗੇ, ਪਰ ਸਭ ਤੋਂ ਵੱਡਾ ਪੱਖ ਇਹ ਪਬਲਿਕ ਹੀਅਰਿੰਗ ਜਿਹੜਾ ਲੀਗਲ ਪ੍ਰੋਸੈਸ ਹੈ, ਉਹ ਦੁਬਾਰਾ ਕਰਵਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਸੋ ਅਸੀਂ ਇਹ ਸਮਝਦੇ ਹਾਂ, ਇਹ ਸਾਡੇ ਲੋਕਾਂ ਦੀ, ਅੱਜ ਸਾਡੇ ਸਾਰਿਆਂ ਦੇ ਇਕੱਠ ਦੀ ਇਹ ਜਿੱਤ ਹੈ, ਤਾਂ ਕਿ ਅਸੀਂ ਜਿਹੜਾ ਇੱਕ ਗੱਲ
ਹਾਂਜੀ, ਅੱਜ ਇਹ ਇਕੱਠ ਨਰਿਆਲਾ ਨੇੜੇ ਸੈਲਾ ਲੱਗਣ ਜਾ ਰਹੀ ਅੰਬੂਜਾ ਫੈਕਟਰੀ ਦੇ ਖਿਲਾਫ ਹੋਇਆ। ਇਹਦੇ 'ਚ ਪੂਰੇ 70-80 ਪਿੰਡਾਂ ਦੇ ਸਾਰੇ ਮੋਹਤਬਰ ਬੰਦੇ ਪਹੁੰਚੇ ਆ। ਇਹ ਫੈਕਟਰੀ ਸਾਨੂੰ ਅਣਜਾਣਪੁਣੇ ਚ, ਅਣਜਾਣਪੁਣਾ ਮਤਲਬ ਸਾਨੂੰ ਦੱਸਿਆ ਹੀ ਨਹੀਂ ਇਲਾਕੇ ਦੇ, ਉਸ ਪਿੰਡ ਦੇ ਬੰਦਿਆਂ ਨੂੰ ਪਤਾ ਨਹੀਂ ਬਿਲਕੁਲ, ਨਰਿਆਲੇ ਦੇ ਬੰਦਿਆਂ ਨੂੰ ਬਿਲਕੁਲ ਪਤਾ ਨਹੀਂ ਕਿ ਸਾਡੇ ਨਾਲ ਕੰਧ ਦੇ ਨਾਲ ਸਾਡੇ ਅੰਬੂਜਾ ਫੈਕਟਰੀ ਲੱਗਣ ਜਾ ਰਹੀ ਹੈ। ਉਹ ਸਾਰੀ ਬੋਗਸ ਉਹਨਾਂ ਨੇ ਜੋ ਵੀ ਕੀਤੀ, ਹੀਅਰਿੰਗ ਜਨ ਸੁਣਵਾਈ ਕੀਤੀ ਆ, ਉਹਦੇ ਅਗੇਂਸਟ ਅੰਦਰ ਜੋ ਵੀ ਗੱਲਬਾਤ ਹੋਈ ਆ, ਉਹਨਾਂ ਨੇ ਆਸ਼ਵਾਸਨ ਦਵਾਇਆ। ਸਾਰੇ ਅਫਸਰ ਇਕੱਠੇ ਹੋਏ ਸੀ, ਪੋਲੂਸ਼ਨ ਵਾਲੇ ਵੀ, ਤੇ ਸਾਰੇ ਲੋਕਾਂ ਮੋਹਤਬਰਾਂ ਨੇ ਗੱਲ ਕੀਤੀ ਕਿ ਇਹ ਫੈਕਟਰੀ ਬਿਲਕੁਲ ਨਹੀਂ ਲੱਗਣ ਦਾਂਗੇ, ਕਿਉਂਕਿ ਇਹ ਬਹੁਤ ਸੰਘਣੀ ਆਬਾਦੀ 'ਚ ਆ, ਦੁਆਬੇ ਦੇ ਪਿੰਡ ਜਿਹੜੇ ਬਹੁਤ ਸੰਘਣੇ ਆ। ਇਸ ਕਰਕੇ ਅਸੀਂ ਸਰਕਾਰ ਨੂੰ ਉੱਪਰ ਤੱਕ ਮੰਗ ਕਰਦੇ ਹਾਂ ਕਿ ਸਾਡੇ ਇਹ ਸੰਘਣੀ ਆਬਾਦੀ ਦੇ ਇਲਾਕੇ 'ਚ ਇਹ ਇੰਨਾ ਖਤਰਨਾਕ ਪਲਾਂਟ ਨਾ ਲਾਇਆ ਜਾਵੇ।